ਹੈਲੋ ਹਾਈ ਗਾਇਸ, ਤੁਹਾਨੂੰ ਤੁਸੀਂ ਦੇਖ ਲੈਤੇ।
ਤੂੰ ਵੀ ਕਰ।
हेलो हाय गाइस, कैसे हो आप सभी?
ਚਲੋ ਵੇਖਦੇ ਆ ਸਵਾਗਤ ਕਿਵੇਂ ਕਰਦਾ। ਓ ਤੂੰ ਵੀ ਕਰ। ਓਏ ਭੈਣ ਦਾ। ਹੈਲੋ ਹਾਈ, ਕਿੱਦਾਂ ਸਾਰੇ, ਕੀ ਹਾਲ ਚਾਲ ਆ? ਤੇ ਸਵਾਗਤ ਆ ਤੁਹਾਡਾ ਨਵੇਂ ਵਲੌਗ 'ਚ। ਤੇ ਉਹ ਲਿਆਂਦਾ ਟਰੈਕਟਰ ਆਪਣੇ ਵਾਲਾ, ਤੇ ਹੁਣ ਕੀ ਕਰਨ ਲੱਗੇ? ਹਾਂ ਨਹੀਂ, ਉਹ ਵੀ ਮੂਹਰੇ ਲਾਉਂਗਾ। ਨਹੀਂ ਠੀਕ ਆ ਯਾਰ, ਸਹੀ ਆ। ਝੋਟਾ ਆ ਗਿਆ। ਉਹ ਜਸਪੀਤਾ ਵੀ ਆ ਗਿਆ। ਜਸਪੀਤਾ, ਉਹ ਰੱਸੇ ਖੋਲ ਲਿਆ ਕਿ ਗਜ਼ਨੇ। ਹੁਣ ਚੱਲ ਗਏ, ਹੁਣ ਮੁਕਤਸਰ ਨੂੰ ਚੱਲਦੇ ਆ ਮਾਘੀ ਦੇ ਮੇਲੇ ਤੇ। ਚੱਲੇਗਾ ਓਏ? ਚੱਲੇ।
ਗੱਦੇ ਲਾਓ ਗੱਦੇ।
ਹੱਥ ਨਾ ਕਰ ਕੈਮਰੇ ਮੂਹਰੇ।
ਆਗੀ ਗਤ ਮਿਤ ਗਈ ਨ ਜਾਏ, ਕਿਰਤਾ ਕੀਆ ਸਭ ਪਰਵਾਨ। ਜੋ ਜਾਣੈ ਤੈ ਸਦਾ ਸੁਖ ਹੋਏ।
ਪੰਡਤ ਜੀ
ਸੋ ਧਨਵੰਤ ਕੁਲਵੰਤ ਪਤਵੰਤ, ਧੰਨ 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 ਜਨ ਆਇਆ।
ਭੈਣ ਨੂੰ ਨਾ ਖਿੱਚੀ ਤਾਂ ਕਰਦੇ ਇੱਥੋਂ ਓਏ।
ਜਨ ਆਵਨ ਕਾ ਸੁਆਉ।
ਓਏ ਰੋਜ਼ ਰੋਜ਼ ਖੋਲ ਲੈਣ ਦੇ।
ਆਪ ਮੁਕਤ ਮੁਕਤ ਕਰਾ ਸੰਸਾਰ।
ਪਹਿਲਾਂ ਆਪਦੇ ਲਈ ਖੋਲ ਕੇ ਮਰਾਜੂ ਓਏ, ਆਪਦੇ ਲਈ ਕਰ ਇਹਨੂੰ ਪੱਲੜ ਨੂੰ। ਆਪਦੇ ਲਈ ਖਿੱਚ ਇਹਨੂੰ, ਆਪਦੇ ਲਈ ਖਿੱਚ।
ਨਾਨਕ
ਇੱਧਰ ਨੂੰ, ਆਪਦੇ ਲਈ ਨੂੰ, ਆਪਦੇ ਲਈ ਨੂੰ, ਆਪਦੇ ਲਈ ਨੂੰ,
ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ ਨਾਨਕ।
ਆਪਦੇ ਲਈ ਨੂੰ ਖਿੱਚ ਕੇ ਇੱਧਰ ਨੂੰ। ਆਹ ਧਾਗਾ ਵੀ ਇਹਨੂੰ ਖਿੱਚ। ਓਏ ਖੋਲ ਦੇ ਆਪ ਯਾਰ, ਭੈਣ ਮੂਰੀ ਕਿਹਨੇ ਕੱਢਣੀ ਇੱਥੋਂ ਦੀ।
ਬਸ ਓਏ
ਪੂਰੇ ਗੁਰ ਕਾ ਸੁਨ ਉਪਦੇਸ,
ਆਇਆ ਰਾਜੂ ਥੱਲੇ ਓਏ,
ਉਹ ਮੜਾ ਓਏ
ਆਸਾ ਸਿਮਰੋ ਗੋਬਿੰਦ।
ਥੱਲੇ ਆਏ, ਥੱਲੇ ਉਰੇ ਆਇਆ। ਇੱਥੋਂ ਫੜ, ਇੱਥੋਂ ਬਚਾ, ਇੱਥੋਂ ਹੀ ਫੜ।
ਆਸ ਨਿਤ ਕਿਆ ਕੋ ਭ੍ਰੰਗ,
ਆ ਬਚਾ ਲਿਓ, ਬਚਾ ਲਿਓ, ਬਚਾ ਲਿਓ, ਫੜੀ
ਓਏ ਯਾਰ ਖੋਲ।
ਕਾਲ ਛੋੜ ਬੇਨਤੀ ਕਰੋ।
ਰੋਜ਼ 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 ਤੂੰ
ਐ ਫੜ ਲਾ,
ਅਰਪਣ ਤੇ ਕਰ ਲਿਓ ਭੰਡਾਰ,
ਐ ਕਰਦੇ ਤੈਨੂੰ ਛੱਡ ਦੇ।
ਸੇਵਕ ਸੁਨ ਸਹਿਜ ਆਨੰਦ।
ਤੇ ਮੈਂ ਚਿਲ ਕੋ ਦੇ ਮਾੜੀ ਮਾੜੀ ਹੱਥ ਮਾਰ ਕੇ। ਕਿੱਥੋਂ ਲਿਆਂਦਾ ਇਹ?
ਇੱਧਰੋਂ ਫੜ ਓਏ
ਨਰਕ ਨਿਵਾਰੋ ਦਾਰੋ
ਪਰਾਂ ਹੋ ਜਾ ਓਏ, ਪਰਾਂ ਹੋ ਜਾ।
ਰਾਜੂ, ਆ ਕੰਨੀ ਤੋਂ ਐ ਕਰਕੇ।
ਜੀਉ। ਜਤ ਜਤ ਹੋ ਨਾਰਾਇਣ ਏਕ।
गाइस तो यहाँ पर ब्लॉग बन रहे हैं।
ਗੋਪਾਲ ਦਿਆਲ, ਸਿਮਰ ਸਿਮਰ ਨਾਮ ਬਾਰੰਬਾਰ।
ਉਧਰ ਮਗਰ ਵੇਖ ਓਏ। ਉਹ ਵੇਖ ਲੈ ਕੋਈ ਮੂਰੀ ਨਹੀਂ, ਮੂਰੀ ਹੱਥ
ਉਤਮ ਸ਼ਲੋਕ ਸਾਧ ਕੇ ਬਚਨਾ,
ਮਾਰੀਆਂ ਮਾਰ।
ਕਹਿੰਦੇ ਆਪਣੇ ਬਾਬਾ ਜੀ ਜਾਈ ਜਾਂਦੇ ਆ।
ਸੰਤ ਕਮਾਵ ਦੋਸ ਆਧਾਰ।
ਕੀ ਹਾਲ ਆ ਬਾਬਾ ਜੀ?
ਸਤਿ ਸ਼੍ਰੀ ਅਕਾਲ ਬਾਬਾ ਜੀ।
ਵਧੀਆ ਜੀ।
ਸਫਲ ਜੀਵਨ ਸਫਲਤਾ ਕਾ ਸੰਗ,
ਇੱਥੇ ਪਾਸੇ ਤੁਸੀਂ ਸਾਨੂੰ ਪੁੱਛਿਆ ਨਹੀਂ ਕਿਤੋਂ। ਹਾਂਜੀ,
ਜੈ ਜੈ ਸਭ ਨਾਥ ਵਾਜੈ।
ਉਰੇ ਆ, ਆਈ ਕਰ ਆਏ
ਭਾਈ ਯੂਪੀ ਸੂਟ ਗੁਰਦੁਆਰਾ ਜਮਾ ਮੂਰੇ ਸੀ। ਯੂਪੀ ਸੂਟ ਗੁਰਦੁਆਰਾ
ਅਰਜਨ ਮਾਤ ਗੁਣਾਤੇ,
ਧਿਆਨ ਨਾਲ ਆਏ। ਇੱਧਰਲੇ ਪਾਸੇ ਵੀ ਆ, ਖੜ ਜਾ। ਇਹਨੂੰ ਬਚਾ ਲਓ, ਫੜ ਇੱਥੋਂ ਫੜ ਇਹਨੂੰ, ਇੱਕੋ ਜਿਹਾ ਕਰ ਇੱਕ ਹੱਥ ਨਾਲ।
ਕਰਨ ਜੋ ਕਰਨੀ ਆਏ। ਕੇ ਬੈਰ ਭਏ ਸਭ ਲੇਸ,
ਹਾਂ, ਥੱਲੇ ਵਾਲਾ ਵੀ ਫੜ ਇਹਨੂੰ, ਇਹਨੂੰ ਵੀ, ਇਹਨੂੰ ਵੀ। ਆਏ ਛੱਡੀ ਆ ਰਾਜੂ, ਮਾੜਾ ਇਹਨੂੰ ਛੱਡੀ।
ਪ੍ਰਸੰਨ ਭਏ ਸੁਦੇਵ।
ਆਹਾ
ਆਲ ਜੰਜਾਲ ਵਿਚਾਰ ਤੇ ਬੈਠੇ, ਕਰ ਪ੍ਰਸਾਦ ਆ ਪ੍ਰਭ ਧਾਰੀ।
ਆਉਂਦਾ ਕਾਹਨੂੰ ਨੀ ਯਾਰ, ਇੱਕੋ ਜਿਹਾ ਆ। ਛੱਡ ਹਾਂ
ਪ੍ਰਭ ਕੀ ਕਰੋ ਸਭ ਮੀਤ,
ਇੱਧਰ ਤੇਰੇ ਲਈ ਛੱਡੀ, ਯੂ ਵੀ ਛੱਡੀ ਇੱਕ ਵਾਰੀ।
ਸੁਖਮਣੀ ਸਹਿਜ ਗੋਬਿੰਦ ਗੁਣ ਨਾਮ।
ਚੱਲ
ਸਰਬ ਇੱਛਾ ਤਾ ਕੀ ਪੂਰਨ ਹੋਏ,
ਕਾ ਮੂਰੀ ਇਹਨੂੰ ਕੋਈ ਹੱਥ ਨਹੀਂ ਫੜ ਕੇ।
ਆਏ ਨੀ
ਸਭ ਤੇ ਊਚ ਪਾਏ ਸਥਾਨ।
ਹਰ ਤਨ ਖਾਟ ਜਲੈ ਜਲ ਕੋਏ।
ਇਹਦੇ ਤਾਂ ਗੋਲ ਜਾਣੀ ਉਹ ਨੱਪ ਦੀ।
ਤੇਲ ਖਾਤ
ਹੈ
ਇੱਧਰ ਦੇ ਹੱਥ ਹੈਗਾ ਨਾ ਨਿੱਕ, ਹਾਂ ਨੱਪ ਤਾਂ ਨੂੰ ਸਹੀ ਕਰਕੇ ਫੋਨ ਸਿੱਧਾ।
ਰਤਨ ਨਿਧ। ਵਿਦਿਆ ਤਾਪ ਜੋਗ ਪ੍ਰਭ ਧਿਆਨ। ਚਾਰ ਪਦਾਰਥ ਸੁਨ ਪ੍ਰਗਾਸ।
ਨਾ ਪਤਾ।
ਸੁੰਦਰ ਚਤੁਰਦਾਤ ਕੈ ਬੀਤਾ।
ਉਹ ਵੇਖ ਕੀ ਕਰੀ ਜਾਂਦੇ ਆ।
ਏ ਫਲ ਤਿਸ ਜਨ ਕੈ ਮੁਖ ਭਣੇ। ਏਉ ਨਿਧਾਨ ਜਪੈ ਮਨ ਕੋਏ। ਗੁਣ ਗੋਬਿੰਦ ਨਾਮ ਤੁਨ ਬਾਣੀ। ਸਗਲ ਮਕਾਮ ਜੀਵ ਹਰ ਨਾਮ। ਕੋਟ ਅਪਰਾਧ ਸਾਧ ਸੰਗ ਮਿਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ। ਜਸ ਮਾਰ ਬਸਾ ਸੁਨਾਇ
ਪੱਲੜ ਹੀ ਪੱਲੜ ਕਰਤੇ ਅੱਜ ਤਾਂ ਹਨਾ।
ਸਹੀ ਗੱਲ ਹੈ।
ਲੈ ਜੂਵੀ ਨੂੰ ਵੀ ਦਿਖਾ ਦੇ ਆਪਾਂ। ਐ ਸਾਡਾ ਜੂਵੀ ਐ ਕਰਦਾ ਏ। ਲਓ ਬਈ, ਤੇ ਆ ਸਮਾਨ ਵਿੱਚੋਂ ਲੱਗੇ ਲਾਉਣ, ਮੈਂ ਲਾਤਾ ਤੁਹਾਨੂੰ ਦੇਖਿਆ। ਉਹ ਬੈਠਾ ਰਾਜੂ ਪ੍ਰਧਾਨ ਦਾ। ਪਹਿਲਾਂ ਇਹਨੂੰ ਸਰੀਰ ਬਣਾਓ ਇਹਦਾ।
ਚਲਾ ਕੇ ਮਾਰੋ ਉਧਰ।
ਜਾ ਯਾਰ ਤੂੰ ਭੰਨ ਕੇ ਭਰਿੰਡ ਰੰਗੇ ਸਿਰ ਪਰ ਨੀ
ਨਹੀਂ ਠੀਕ ਆ, ਹੈਗਾ ਜ਼ੋਰ।
ਕਰਦੀਆਂ ਹੀ ਆਂਦੇ। ਅੱਜ ਤਾਂ ਭੈਣ ਚੋਦ ਜੋਸ਼ ਹੀ ਐ। ਓਏ ਆਹ ਖੁੱਲ ਗਈ।
ਇਹ ਨਹੀਂ ਠੀਕ ਆ, ਹੈਗੀ ਆ ਜਾਨ।
ਮਗਰ ਵੇਖ ਲੋ, ਲੋਅਰ ਮੋਕ ਰੰਗੀ ਹੋ ਗਈ ਲਿਬੜ ਕੇ।
ਲੈ ਤੇਰੇ ਵਾਲਾ ਕੰਮ ਥੋੜੀ ਹੱਲੇ ਬਲੋ ਤਾਂ ਤੂੰ ਮਾਰੀ ਜਾਂਦਾ।
ਮੋਕ ਮਾਰ ਤਾਂ ਨਹੀਂ ਗਿਆ ਤੇ
ਇਹ ਮੋਕ ਮਾਰਨ ਵਾਲੇ ਹੋਰ ਹੀ ਹੋਣਗੇ।
ਕੁੜੀ ਆ ਮੋਕ ਹੀ ਮਾਰੀ ਜਾਂਦਾ।
ਇਹ ਕਿਹੜਾ ਝਾੜੂ ਵਾਲੇ ਆ ਜਾਂ ਕਾਲੀ ਆ ਜਾਂ ਪੈ
ਉਹਦਾ ਗੰਨੇ ਵਾਲਾ, ਉਹਦਾ ਗੰਨੇ ਵਾਲਾ ਹੀ ਵੀ ਜਾਂਦੇ।
ਰੱਖਾ ਨਹੀਂ ਦਿੱਤਾ, ਇੱਕ ਵਾਰੀ ਦਿੱਤਾ। ਖੱਚੜਾ ਯਾਰ ਕਦੀ ਖੜਾ ਹੈਗਾ ਬੌਸ ਬਣਿਆ ਉੱਤੇ, ਉਹੀ ਤਾਂ ਗੱਲ ਆ। ਲੈ ਪੰਡ ਵਾਲਾ ਜ਼ੋਰ ਰੱਸੇ ਤੇ ਲਾਤਾ, ਹਿੱਲੇ ਹੀ ਫਿਰਦਾ ਏ।
ਮੌਜ ਨਾਲ ਖੜਾ ਹੈ। ਆ ਖੁੱਲੀ ਸਿੱਟੀ ਵੀ ਸੀ।
ਪੀ ਲੋ ਸੇਵਾ।
ਚਾਹ ਦੀ ਸੇਵਾ, ਚਾਹ ਦੀ ਸੇਵਾ ਕਿਹਦੇ ਵੱਲੋਂ ਆ?
ਚਾਹ।
ਇਹ ਸੇਵਾ ਚਾਹ ਰੁਪਏ ਦਾ ਵੱਲੋਂ ਆ। ਤੇ ਛੇਤੀ ਛੇਤੀ ਬਾਈ ਦੀ ਲਵ ਮੈਰਿਜ ਹੋ ਜੇ, ਮੈਰਿਜ ਵੀ ਲਵ ਮੈਰਿਜ ਹੋ ਜੇ।
ਗੋਪੀ ਬਾਈ ਬੈਠਾ ਇੱਧਰ ਆਪਣਾ।
ਬਾਈ ਗੋਪੀ, ਗੋਪੀ ਬਾਈ ਸਤਿ ਸ੍ਰੀ ਅਕਾਲ।
ਉਹ ਪਿੱਛੇ ਉੱਠਿਆ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ? ਹੋਰ ਠੀਕ ਠਾਕ? USA ਵਾਲਾ ਕਹਿੰਦੇ, ਗੋਪੀ USA ਵਾਲਾ।
ਕਰ ਵੀਡੀਓ ਬਣਾਉਣ ਲੱਗ ਤੂੰ ਕਰ ਨਹੀਂ।
ਬਾਈ ਗਲਤ ਨਹੀਂ ਆ, ਮੈਂ ਵਲੌਗ ਬਣਾਉਣਾ, ਸਾਰਿਆਂ ਦੀ ਬਣਾਈ ਜਾਂਦਾ ਯਾਰ। ਅਰੇ ਗੋਪੀ ਊਂ ਹੀ ਆ ਕੇ ਆਂਦਾ ਯਾਰ।
ਵੇਟ ਕਰਦੇ ਆ ਸਾਰਿਆਂ ਨਾਲੋਂ ਵੱਡੀ ਬੰਦਾ ਤੂੰ ਹੈ ਇੱਥੇ।
ਯਾਰ ਅਸੀਂ ਤੈਨੂੰ ਬਾਈ ਕਹੀ ਜਾਣਾ, ਮੈਂ ਤੈਨੂੰ ਬਾਈ ਕਹੀ ਜਾਣਾ ਯਾਰ।
ਨਾ ਨਾ ਚਾਹ ਚਾਹ ਲਾ
ਪਹਿਲਾਂ
ਓਏ ਨਾ ਯਾਰ ਬਾਈ, ਮੈਂ ਉਦੋਂ ਬਾਅਦ ਗਰਾਊਂਡ ਦਾ ਵੇਖ ਲਿਓ।
ਓਏ ਪੱਟਾਂ ਦੇ ਨੇ ਪੱਟ ਨੇ ਖਾਈ ਤੇ ਦੌੜਿਆਂ ਨੂੰ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਚੋਬਰ ਲੋਕੀ ਉਂਗਲਾ ਕਰ ਕਰ ਪੁੱਛਦੇ
ਉਹ ਨਾ ਯਾਰ।
ਮੈਂ ਸੁਣਿਆ ਗੋਪੀ ਪਿਛਲੇ ਸਮੇਂ ਤੇ ਕਬੱਡੀ ਖੇਡਦਾ ਰਿਹਾ ਜਦੋਂ 19 ਕੁ।
ਆ। ਐ 25 25 50 ਗੋਪੀ ਦਾ ਗੋਡਾ ਲਾ ਕੇ ਲੱਭ ਕੇ ਵਿਖਾ ਕਿੱਥੇ।
ਮੈਂ ਸੁਣਿਆ ਜਦੋਂ ਗੋਪੀ 19 ਕੁ ਸਾਲਾਂ ਦਾ ਹੁੰਦਾ ਸੀਗਾ ਵੀ ਬੈਸਟ ਆ ਰਹਿੰਦਾ ਰਿਹਾ, ਬੈਸਟ ਆ ਨਾ ਗੋਪੀ।
ਤੁਹਾਨੂੰ ਤਾਂ ਮੈਂ ਕਿਹਾ ਦੋ ਤਿੰਨ ਕੰਮ ਜਿਹੜੇ ਕਰੋ।
ਇੱਥੇ ਪਿਆ ਯਾਰ।
ਚਲਾ, ਮੈਂ ਤੈਨੂੰ ਕਹੀ ਨਾ।
ਉਵੇਂ ਹੀ ਫੜੀ ਬੈਠਾ ਉਹਨੂੰ। ਜਦੋਂ ਇਹਨੇ ਆ ਚਲਾ ਲਿਆ ਨਾ ਉਦੋਂ ਬੰਦ ਕਰ। ਹਾਂ ਬਈ ਲਾ ਦੇ ਰਾਜੂ ਨੇ ਸਾਰੇ ਗੱਦੇ। ਸੇਮਾ ਇੱਥੇ ਹੀ ਬੈਠਾ ਵੇਖੋ, ਸੇਮਾ ਜਮਾ ਹੈਲਪ ਨਹੀਂ ਕਰਦਾ ਵਾ, ਪੀ ਕੇ ਕੌਲਾ ਚਾਹ ਦਾ ਤੇ ਐਂ ਬੈਠ ਗਿਆ। ਹਾਂ ਬਈ ਤਾਰਾਂ ਲਾ ਲਈ ਸਿਰ, ਤਾਰਾਂ ਬਹੁਤ ਭੈੜੀਆਂ। ਬਿਮਾਰੀ ਚੱਕ ਕਹਿੰਦੇ ਦੋਵਾਂ ਦੀ ਸੇਵਾ ਸੇਮੇ ਨੇ ਲੈ ਲਈ, ਬੋਲੇ ਹੀ ਸੋ ਨਿਹਾਲ। ਹੈ
ਸੈੱਟ ਨਾ ਨਹੀਂ ਹੁਣ ਮੈਨੂੰ ਆ ਇੱਥੇ ਬਹਿਣਾ ਏ।
ਹੈ ਕਿਵੇਂ?
ਇਹ ਵੀਡੀਓ ਚ ਬਣਾ ਲਾਂਗੇ।
ਮੈਂ ਨਹੀਂ ਵੀਰੇ ਚੱਲੀ ਜਾਂਦੀ ਹੈ ਵੀ।
ਉਹ ਤੂੰ ਉੱਤੇ ਉਹ ਬੈਠਾ ਲੱਗਣੀ। ਨਹੀਂ ਨਹੀਂ ਆਂਦਾ, ਨਹੀਂ ਵਟਣੇ, ਉਹ ਪਾੜ ਜੂਗਾ।
ਖੜ ਜਾ, ਪਾਸੇ ਰਹੀ ਓਏ।
ਇਧਰੇ ਭਾਈ ਤੇਰਾ ਹਰਪੀ ਬੈਠਾ। ਓਏ ਓਏ ਹਰਪੀ ਉਧਰ ਕੋਲ ਕਿਹੜਾ ਤੇਰਾ ਹਰਪੀ ਬੈਠਾ ਉਧਰੋਂ ਲਾ ਕੇ ਖੋਲ ਦੇਣਾ। ਪਰਲੇ ਖੁੰਝੇ ਜਾ
ਪਹਿਲਾਂ ਇੱਕ ਕੰਨੀ ਦੀ ਮੇਨ ਕਰ, ਫੇਰ ਦੂਜੀ ਗਾਂ ਵਾਲੀ।
ਥੋੜਾ ਕਰ।
ਹਾਂ, ਲਾ ਤੂੰ।
ਵਿੱਚ ਗਾਣੇ ਦੇ ਆਉਣਾ।
ਹਾਂ ਹਾਂ ਵਿਚਾਲੇ ਨਹੀਂ ਨਹੀਂ ਓਏ, ਇਹਦੇ ਵਿਚਾਲੇ, ਉਹਦੇ ਵਿਚਾਲੇ ਆ ਦੇ। ਹਾਂ ਹਾਂ ਚੱਲੀ ਜਾਣਾ ਕੋਈ ਨਾ। ਸਾਡਾ ਜਾਜ ਪੀਤਾ ਬੈਕ ਲਾਉਂਦਾ ਟਰਾਲਾ ਲੱਗਦਾ ਓਏ, ਲੱਗਦਾ ਡੈਕ ਤੇ ਚੜ ਗਿਆ।
ਰਾਜੂ ਪਾਸੇ ਹੋਈ ਤੂੰ ਯਾਰ, ਥੱਲੇ ਉਤਰ ਜਾ ਬਾਈ ਬਣ ਕੇ, ਥੱਲੇ ਉਤਰ ਜਾ, ਥੱਲੇ ਥੱਲੇ ਜਾ, ਉਤਰ ਯਾਰ।
ਚੱਲ
ਉਹ ਨਹੀਂ ਨਹੀਂ ਨਾ ਬਾਈ ਬਣ ਕੇ ਬਾਹਰ ਲਵੇੜਾ ਇਹਨੇ ਯਾਰ।
ਆ ਸੇਮਾ, ਇਹ ਸਾਡਾ ਤਰਸੇਮ ਸਿੰਘ ਸੇਮਾ ਬਾਈ ਜੀ ਆਉਂਦੇ।
ਟਰੈਕਟਰ ਕੱਢਣਾ ਲਾ ਅੰਦਰੋਂ, ਅੰਦਰ ਬਹੁਤ ਕੋ ਖੜਾ, ਰੋਕ ਲਾ, ਬੰਦ ਕਰ ਲਾ।
ਹਾਂ ਬਾਈ ਆਪਣੇ ਝੋਟੇ ਕੋਲੇ ਵੀ ਪਹੁੰਚੇ, ਬਹੁਤ ਦਿਨ ਹੋ ਗਏ ਯਾਰ, ਬਹੁਤ ਦਿਨ ਹੋ ਗਏ, ਬਹੁਤ ਦਿਨ ਹੋ ਗਏ, ਬੜੇ ਦਿਨ ਹੋ ਗਏ ਚਲਾਇਆ ਨਹੀਂ, 6-7 ਦਿਨ ਹੋ ਗਏ ਉਧਰ ਗਿਆ ਨੂੰ। ਉਦੋਂ ਪੰਜਾਂ ਦਾ ਕੀ ਕਰਨ ਲੱਗੇ ਆ ਤੁਹਾਨੂੰ ਦੱਸ ਦਿੰਨੇ। ਤਾਂ ਚਲਾਇਆ ਤਾਂ ਉਹਨਾਂ ਨੇ ਤਾਂ ਚਲਾਇਆ ਹੋਊਗਾ, ਮਤਲਬ ਮੈਂ ਨਹੀਂ ਚਲਾਇਆ ਉਹਦੇ ਦਾ। ਵਾਹਿਗੁਰੂ ਬਾਬਾ ਸਤਨਾਮ ਜੀ। ਇਹ ਜਸਵੀਤਾ ਆਇਆ ਫਿਰਦਾ, ਇਹ ਕੀ ਕਰਦੇ ਐ ਮੁੰਡੇ? ਆਹ ਕੀ ਲਵਾ ਲਿਆ ਏ? ਬੜਕ ਸਵਰਾਜ ਦੀ, ਇਹ ਬੜਕ ਸਵਰਾਜ ਦੀ ਸਿਰਾ ਆ ਸਿਰਾ। ਮੈਂ ਕਹਿੰਦਾ ਯਾਰ ਕੋਈ ਵੀ ਟਰੈਕਟਰ ਹੈ ਨਾ, ਸਾਰੇ ਸਿਰਾ ਜਿਹੜਾ ਉਹ ਚਲਾਉਂਦੇ ਉਹ ਸਿਰਾ ਲੱਗਦਾ, ਆਹ ਚਲਾਉਂਦੇ ਆਹ ਸਿਰਾ ਲੱਗਦਾ। ਤੇ ਲੰਘੂਗਾ, ਹਾਂ ਲੰਘਦਾ। ਥੰਬਨੇਲ ਤੋਂ ਤੁਹਾਨੂੰ ਚੀਟ ਕੀਤਾ ਵਾ ਬਈ ਸਾਹਿਬ। ਤੇ ਅਸੀਂ ਵੈਸੇ ਲੱਗੇ ਸੀਗੇ ਕਰਨ, ਡੈਕ ਲਾਉਣ ਲੱਗੇ ਸੀਗੇ ਤੇ ਇਹਦੇ ਤੇ ਲਾਉਣ ਲੱਗੇ ਸੀ। ਬੱਗੇ ਨੇ ਕਰਤਾ ਸੀ ਕੰਮ। ਬੱਗਾ ਕੀ ਕਰਤਾ ਸੀ? ਬਚ ਗਿਆ।
ਵਾਜੇ ਕੇ ਮਹਾਰਾਜ ਰੱਖ ਲੈ।
ਨਹੀਂ ਲੈਫਟ ਚੱਕੀ ਗਈ, ਟਰੈਕਟਰ ਚੱਕਿਆ ਗਿਆ ਸੀ ਬਾਲੀ।
ਲੈਫਟ ਚੱਕੀ ਗਈ, ਵੇਖਿਆ ਨੀ ਬੈਰ ਬੈਟਰ ਨਾਲ ਮੈਸਤਰੀ ਨਹੀਂ ਜਿਹੜਾ ਉਹਨੇ ਥੋੜੀ ਜਿਹੀ ਮਗਰ ਵਰਤ ਲਾ ਲਈ, ਲੈਂਚ ਵੇਖੀ ਨੀ ਚੁੱਕੀ ਦੀ ਹੁੰਦੀ ਹੈ।
ਬਚ ਗਿਆ, ਬਚ ਗਿਆ। ਹਾਂ ਬਚਾ ਹੋ ਗਿਆ ਮੇਰੇ ਵੀਰੋ, ਬਚਾ ਹੋ ਗਿਆ। ਤੇ ਹੁਣ ਤੁਹਾਨੂੰ ਥੰਬਨੇਲ ਤੋਂ ਕੀਤਾ ਚੀਟ ਅਸੀਂ, ਤੇ ਅਸੀਂ ਕਰਨ ਲੱਗੇ ਸੀ ਡੈਕ।
ਹੁਣੇ ਆਪਾਂ ਕੋਈ ਉਹੀ
ਲੋ ਬਾਈ ਮੇਰੇ ਵੀਰੋ, ਤੇ ਹਾਂ ਕੀ ਗੱਲ ਆ, ਚੱਲਿਆ ਹੁਣ ਕਿੱਧਰ ਚੱਲੀ ਆ?
ਤੇ ਲਓ ਬਈ ਘਰ ਤਾਂ ਲਾਦਾ ਡੈਕ ਕਰਤਾ ਫੈਟ। ਮੰਨੂ ਕਸੀ ਜਾਂਦਾ ਮੇਰੇ ਵੀਰੋ, ਕਸੀ ਜਾਂਦਾ ਮੰਨੂ ਕਾਸਤਾ, ਜ਼ੋਰ ਲੱਗਿਆ ਪਿਆ ਮੰਨੂ ਦਾ ਪੂਰਾ। ਕਿਉਂ ਮੰਨੂ ਓਏ? ਸਹੀ ਹੈ ਨਾ ਮੇਰੇ ਵੀਰੋ? ਹੈ
ਤੇ ਪੇਟੀ ਉੱਤੇ ਹੀ ਬੈਕ ਕਰਾ ਲਿਆ।
ਆ ਵੀ ਆ ਕੀ ਹੋ ਗਿਆ, ਆ ਕੀ ਹੋ ਗਿਆ?
ਇਧਰ ਬਾਕੀ ਰਹਿ ਗਈ ਹੁਣ।
ਤਿਆਰ ਉਦਾਂ ਹੀ ਕਰਵਾਤਾ ਸੀਗਾ ਘੈਂਟਾ ਬਹਾਨੇ ਨਾਲ ਆ ਵੀ ਕਰਾਇਆ ਗਿਆ। ਇਸ ਤਰ੍ਹਾਂ ਬਾਲਾਸਤਰਾ। ਲੋ ਮੇਰੇ ਵੀਰੋ, ਆ ਵੀ ਲਾਤਾ, ਜਮਾ ਕਰਤਾ ਹੀ ਫੈਟ।
ਬਈ ਇਹ ਖੜਾ ਲੈਣੇ ਯਾਰ, ਤੇਰਾ ਟੈਕ ਖੋਲੋ
ਤੇ ਹੁਣ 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 ਰਹਿ ਗਏ ਕੱਲਾ ਸੈੱਟ ਸੁੱਟ ਜੇ ਕਰਨ ਵਾਲਾ ਰਹਿ ਗਿਆ, ਉਹ ਆਪੇ ਹੋ ਜਾਊਗਾ, ਉਹ ਸਾਡੇ ਨਾਲ ਆਪੇ ਕਰਵਾ ਲਿਆਊਗਾ।
ਯਾਰ। ਇੱਧਰ ਕਰ।
ਬੱਗੇ ਨੇ ਲੈਫਟ ਚਕਾ ਦਿੱਤੀ ਸੀ।
ਅੜੇ ਕੰਮ ਬੰਦੇ ਲੋਕ ਮਤ ਕਹਿੰਦੇ ਹੁੰਦੇ ਨਹੀਂ, ਔਖੇ ਵੇਲੇ ਜਿਹੜਾ ਬੰਦਾ ਖੜ ਜੇ ਉਹੀ ਅਸਲ ਬੰਦਾ ਹੁੰਦਾ।
ਹਾਂ ਠੀਕ ਆ।
ਬਾਕੀ ਬਈ ਖੜੇ ਆ ਇਹ।
ਤੇ
ਲੋਟ ਆ ਰਹਿਣੀ ਹੈ ਜ਼ਿੰਦਗੀ ਭਰ, ਪਰ ਲੋਟ ਉਹ ਵੀ ਰਹਿਣੇ ਆ।
ਹਲੇ
ਬਾਕੀ ਸਮਝ ਹੀ ਜਾਣੇ ਜ਼ਿੰਦਗੀ ਨੂੰ ਸਮਝੇ ਹੋਣਗੇ।
ਬਾਕੀ ਸਮਝ ਕਹਿੰਦੇ ਹੁੰਦੇ ਨਾ ਕਿ ਸਮਝਦਾਰ ਨੂੰ ਇਸ਼ਾਰਾ ਕਾਫੀ ਆ ਤੇ ਸਮਝਣ ਵਾਲੇ ਸਮਝ ਜਾਣਗੇ, ਠੀਕ ਹੈ ਨਾ? ਤੇ ਅੱਜ ਸਾਡੇ ਬਸਦਾਰ ਮੰਨੂ ਪਹੁੰਚਿਆ।
ਉਹ ਗਾਣਾ ਆਉਂਦਾ ਨਾ ਨਹੀਂ ਓਏ, ਗਾਣਾ ਹੀ ਆਉਂਦਾ, ਲਾਰਾ ਲਾਈਏ ਨਾ ਜਵਾਬ ਉਹਦਾ ਦੇ ਜਗੇ ਲਾਰਿਆਂ 'ਚ ਬਹੁਤ ਰੱਖਿਆ ਆਪਾਂ ਨੇ।
ਮੰਨੂ ਜੀ ਸਤਿ ਸ਼੍ਰੀ ਅਕਾਲ, ਕੀ ਕਹਿਣਾ? ਆਏ ਆਏ ਹਾਏ ਹਾਏ, ਉਹ ਸੱਚ ਬਾਬਾ ਮੇਰਾ ਚੇਤਾ ਬੋਲਿਆ।
ਅੜੇ ਕੰਮ 'ਚ ਆਪਾਂ ਬਈ ਬੰਦੇ ਮੇਰੇ ਲੋਟ ਆ ਗਏ।
ਲੋੜ ਆਈ ਹੁਣ ਟੋਜਨਾ ਪਾ ਕੇ ਦੇਖੇ ਥੋੜਾ ਜਿਹਾ, ਕਿਹੜਾ ਖਿੱਚ ਕੇ ਲੈ ਜਾਊ? ਐਂ ਖੜਾ ਖੜਾ ਦੱਸ।
ਥੋੜਾ ਥੋੜਾ ਮੇਰਾ ਨੇ ਲਈ ਜਾਣਾ।
ਸ਼ਰਤ ਲਾ ਕੇ ਬਗਿਆ, ਸ਼ਰਤ ਲਾ ਕੇ ਆ ਤਾਂ ਲੱਗ ਹੀ।
ਸ਼ਰਤ ਲਾਵਾਂਗੇ ਟਰੈਕਟਰ ਦੀ, ਠੀਕ ਆ?
ਆ ਜਾ, ਹਾਂ ਆ ਜਾ, ਆ ਜਾ, ਪਰ ਲਾ ਆ ਜਾ, ਲਿਆ ਇੱਥੇ ਖੜੇ ਖੜੇ ਦੇਖ।
ਫਿਰ ਤਾਂ ਲਾਉਂਗਾ ਨਹੀਂ ਮੈਂ ਟੋਚਨ ਪਾਉਣਾ ਨਹੀਂ। ਅੰਗਲ ਦਾ ਤਕੜਾ ਕਰ। ਉਹ ਰਹਿਣ ਦੇ, ਕਿਉਂ ਬੇਇੱਜ਼ਤੀ ਕਰਾਉਣਾ ਟਰੈਕਟਰ ਦੀ ਬਈ।
ਉਹ
ਯਾਰ ਤੇਰਾ ਤਗੜਾ ਸਾਡਾ ਮਾੜਾ, ਠੀਕ ਆ?
ਆ ਵੀ ਆਪਣਾ, ਆ ਵੀ ਆਪਣਾ, ਉਹ ਵੀ ਆਪਣਾ ਯਾਰ, ਸਾਰੇ ਪੰਜਾਬ ਦੇ ਟਰੈਕਟਰ ਆਪਣੇ ਹੀ ਆਪਣੇ ਆ, ਟੈਨਸ਼ਨ ਹੀ ਕਾਹਦੀ ਗੱਲ ਦੀ ਆ ਯਾਰ। ਬਾਬਾ ਰੱਖੇ ਸੁੱਖ ਮੁੰਡਿਓ, ਪ੍ਰਮਾਤਮਾ ਮਿਹਰ ਬਣਾਈ ਰੱਖੇ। ਇੱਥੇ ਲਾਈਨ ਚ ਲਾ ਦਿੰਦੇ ਆ, ਲਿਆ ਗਿਆ ਆਪਾਂ ਲਾਈਨ ਚ ਐ, ਠੀਕ ਆ? ਐ ਨਾ ਲਾਈਨ ਚ 1 2 3 4 5 ਹੈ।
ਮੈਂ ਇੱਧਰ ਆ ਪਛਾਣ ਤੇਰੀ ਟੌਰ ਬਣ ਗਈ, ਟੌਰ।
ਮੈਂ ਕਿਹਾ ਮੈਂ ਕਹਿੰਦਾ ਐ ਕਰਦੇ ਆ ਓਏ। ਲਓ ਬਈ ਮੇਰੇ ਵੀਡੀਓ, ਉਹ ਆਪਾਂ ਖੜਾਤਾ ਹੀ ਆਪਣਾ ਝੋੜਾ ਝੋਟੇ ਆ ਸਾਰੇ ਯਾਰ। ਮੈਂ ਕਹਿੰਦਾ ਸਿਰਾ ਯਾਰ ਟਰੈਕਟਰ, ਸਿਰਾ ਟਰੈਕਟਰ, ਚੀਜ਼ ਘੈਂਟ ਆ। ਬਸ ਇੱਕ ਗੱਲ ਮੈਨੂੰ ਪਤਾ ਲੱਗ ਗਈ ਹੈ। ਨਹੀਂ ਲੋ ਹੈ ਤਾਂ ਆਈ ਹੋਈ ਸੀ ਵਿੱਚੋਂ ਭਾਜਦਾ ਬਾਈ ਆ ਵੀ ਬਹੁਤ ਆ ਯਾਰ, ਸਿਰਾ ਬਾਈ। ਮੇਰਾ ਕਿਹਦੇ ਕੋਲੇ ਆ? ਕਮੈਂਟ ਕਰਕੇ ਮੇਰੇ ਭਰਾ ਜਰੂਰ ਜਰੂਰ ਦੱਸਿਓ। 800 ਆਪਣੇ ਵਾਲਾ ਦੋਨੇ ਕੰਬੀਨੇਸ਼ਨ ਕਿਹਦੇ ਕੋਲੇ ਆ, ਮਹਿੰਦਰਾ ਤੇ ਸਵਰਾਜ 855? ਕਮੈਂਟ ਜਰੂਰ ਕਰਿਓ, ਠੀਕ ਆ, ਜਿਹਦੇ ਕੋਲੇ ਵੀ ਹੈਗਾ।
ਆਪਾਂ ਤਾਂ ਲਾਉਣ ਲੱਗੇ ਟਰੈਕਟਰ ਅੰਦਰ ਤੇ ਉਹ ਆ ਗਿਆ ਤਾਇਆ, ਤੇ ਜਾਣਾ ਪੈਣਾ ਹੁਣ ਆਪਾਂ ਨੂੰ ਟਰੈਕਟਰ ਲੈ ਕੇ, ਪਤਾ ਨਹੀਂ ਕੀ ਗੱਲ ਹੋ ਗਈ। ਤੇ ਚੱਲਦੇ ਆ ਫਿਰ ਆਪਾਂ ਉੱਥੇ ਜਾ ਕੇ ਦੇਖਦੇ ਆ ਕੀ ਚੱਕਰ ਪੈ ਗਿਆ। ਲੋ ਬਾਈ, ਕੰਮ ਹੋ ਗਿਆ ਜੀ ਖਰਾਬ ਤੇ ਪਰ ਬਚਾ ਹੋ ਗਿਆ। ਮੁੰਡਿਆ ਕੀ ਹੋ ਗਿਆ ਏ? ਕੀ ਹੋ ਗਿਆ?
ਹੁਣ ਨਹੀਂ ਹੋਣਾ ਕੀ ਤਾਰ ਦਾ।
ਉਧਰ ਨੂੰ ਲੈ ਕੇ ਜਾਈ, ਆਈ ਮਾੜਾ ਜਿਹਾ ਫੜੀ ਹੁਣ
ਐ ਕਿੰਨੇ ਕੋਲੇ ਲਿਆ ਬੈਕ।
ਲਿਆਵਾਂ
ਉਹਨੂੰ ਲੈ ਆਉਂਦੇ ਟੋਚਨ। ਮੈਂ ਕਾਲਜ ਵਾਲੇ ਰਾਹ ਤੇ। ਉਹ ਭਰਾਵਾ ਇਹ ਟਰੈਕਟਰ ਜਿਹਾ ਖਣੀ ਵਾਹਨ ਚ ਉਤਰ ਗਿਆ, ਸਿੱਧਾ ਤੁਰਿਆ ਜਾਂਦਾ। ਉਹ ਕੱਢੀ ਜਾਂਦੇ ਆ, ਪਤਾ ਨਹੀਂ ਉਹ ਡੈਗ ਵਾਲਿਆਂ ਦਾ, ਪਤਾ ਨਹੀਂ ਕਿਹੜੇ ਡੈਗ ਵਾਲੇ। ਉਹ ਵੇਹਣੇ ਆ ਹੁਣ ਕੱਢ ਕੇ। ਆ ਸੂਏ ਦੇ ਨਾਲ ਹੀ। ਕਿੱਥੇ ਹਟਦਾ ਝੋਟਾ।
ਬਈ ਬਹੁਤ ਕੁਛ ਹੋਇਆ, ਟਰੈਕਟਰ ਆਪਾਂ ਖੜਾਤਾ ਆ ਗਏ ਤੇ ਬਲੌਗ ਦਾ ਅੱਜ ਐਂਡ ਕਰਦੇ ਆ। ਪਿਆਰ ਬਣਾਈ ਰੱਖੋ। ਮੈਂ ਤਾਂ ਕੋਈ ਫੋਟੋ ਵੀ ਰੀਲ ਵੀ ਨਹੀਂ ਬਣਾਈ, ਤਿਆਰ ਹੋਇਆ ਹੀ ਰਹਿ ਰੂ ਗਏ ਕਿਉਂਕਿ ਮੋਹਲਾ ਹੈ ਨਹੀਂਗਾ ਤੇ ਮੁੱਲ ਨੂੰ ਸੱਦਣਾ ਪੈਣਾ ਤੁਹਾਨੂੰ ਫੜ ਕੇ, ਉਹ ਫੇਰ ਆਊਗਾ ਪਿੰਡ, ਠੀਕ ਆ। ਤੇ ਬਸ ਠੀਕ ਠਾਕ ਆ, ਹੋਰ ਤਾਂ ਬਾਕੀ ਤੁਸੀਂ ਦੇਖਿਆ ਕੀ ਕੀ ਹੋ ਗਿਆ ਅੱਜ, ਬਹੁਤ ਹੋ ਗਿਆ ਯਾਰ ਹਨਾ, ਤੇ ਬਚਾਅ ਹੋ ਗਿਆ ਫਿਰ ਵੀ ਚਲੋ। ਬਾਕੀ ਕਿਵੇਂ ਲੱਗਦੀ ਆ ਲੱਕ ਲੱਕ ਠੀਕ ਲੱਗਦੀ ਆ ਆਪਣੀ ਯਾਰ। ਫੋਟੋ ਬਾਰੇ ਦੱਸਿਆ ਹੀ ਨਹੀਂ ਤੁਸੀਂ ਕੋਈ ਕਮੈਂਟ ਕਰਕੇ ਮੁੰਡਿਓ, ਪਿਆਰ ਬਣਾਈ ਰੱਖੋ।